ਖੁਸ਼ੀਆਂ ਵਾਲਾ ਦਿਨ ਆ ਇੱਕ ਭਾਗਾ ਵਾਲਾ ਦਿਨ ਇੱਕ ਮੁਬਾਰਕ ਸਮਾਹ ਤੇ ਮੁਬਾਰਕ ਪਲ ਤੇ ਮੈਂ ਕਹੂੰਗਾ ਕਿ ਮੁਬਾਰਕ ਉਦਘਾਟਨ ਜੋ ਕਿ ਅੱਜ ਹੋਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਸਾਰੇ ਇਸ ਮੁਬਾਰਕ ਉਦਘਾਟਨ ਦੇ ਗਵਾਹ ਬੁਨੇ ਹੋ ਜਿਹੜਾ ਕਿ ਮੁਦਕੀ ਸ਼ਹਿਰ ਨੂੰ ਇੱਕ ਇੱਕ ਹੋਰ ਤਰੱਕੀ ਦੇ ਰਾਹ 'ਚ ਉਹ ਲੈ ਕੇ ਜਾ ਰਿਆਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਹੁਣ ਮੁਦਕੀ ਸ਼ਹਿਰ ਵਿੱਚ ਜਿਹੜਾ ਪੀਣ ਵਾਲੇ ਕਿੰਨੇ ਕਰੋੜ ਦਾ ਪ੍ਰੋਜੈਕਟ ਜਿਹੜਾ ਜਿੰਨੂੰ ਅੱਜ ਤੀਸੂਦ ਘਾਟਨ ਕੀਤਾ ਪਰ ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਮਿਲੇਗਾ ਕਿੰਨੇ ਘਰਾਂ ਨੂੰ ਇਹਦਾ ਪਾਣੀ ਜਾਏਗਾ ਜੀ ਸਭ ਤੋਂ ਪਹਿਲਾਂ ਤੁਹਾਡਾ ਸਾਰਾ ਪ੍ਰੈਸ ਵੀਰਾਂ ਦਾ ਧੰਨਵਾਦ ਕਿ ਤੁਸੀਂ ਸਾਡਾ ਸਨੇਹਾ ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਸਾਡੇ ਹਰ ਅਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਅਫਗਾਨ ਸਿੰਘ ਮਾਨ ਜੀ ਵੱਲੋਂ ਜੋ ਕਿ ਹਮੇਸ਼ਾ ਹੀ ਪੰਜਾਬ ਦੀ ਤਰੱਕੀ ਲਈ ਪੰਜਾਬ ਦੀ ਉન્નਤੀ ਲਈ ਪੰਜਾਬ ਦੇ ਵਿਕਾਸ ਲਈ ਪੰਜਾਬ ਦੀ ਖੁਸ਼ਹਾਲੀ ਲਈ ਦਿਨ ਰਾਤ ਲੱਗੇ ਰਹਿੰਦੇ ਨੇ ਤੇ ਅਜਮੁਦਗੀ ਸ਼ਹਿਰ ਵਿੱਚ ਜਿੱਥੋਂ ਦੇ ਸਾਡੇ ਐਮਐਲਏ ਸਾਹਿਬਾ ਡਾਕਟਰ ਐਡਵੋਕੇਟ ਰਜਿਸਦਈਆ ਜੀ ਤੇ ਇੱਕ ਵੱਡਾ ਤੋਹਫਾ तकरीबन 14 ਕਰੋੜ ਦਾ ਪ੍ਰੋਜੈਕਟ ਜਿਹੜਾ ਹੈਗਾ ਪਾਣੀ ਦਾ ਪੀਣ ਵਾਲੇ ਸਪਲਾਈ ਉਹਦਾ ਨੀਂ ਪੱਥਰ ਰੱਖਿਆ ਗਿਆ ਜਿਹਦੇ ਵਿੱਚ तकरीबन 32 ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ ਤੇ ਮੈਂ ਦੱਸਣਾ ਚਾਹੂਗਾ ਕਿ ਜਿਹੜੀ 10 ਕਿਲੋਮੀਟਰ ਪੁਰਾਣੀ ਪਾਈਪਲਾਈਨ ਹੈਗੀ ਉਹਨੂੰ ਵੀ ਬਦਲਿਆ ਜਾਊਗਾ 10 ਕਿਲੋਮੀਟਰ ਪੁਰਾਣੀ پلیਸ ਹੋਊਗੀ ਤੇ 22 ਕਿਲੋਮੀਟਰ ਨਵੀਂ ਟੋਟਲ 32 ਕਿਲੋਮੀਟਰ ਸਾਰੀ ਨਵੀਂ ਪਾਈਪ ਲਾਉਗੀ ਤੇ तकरीबन 2400 ਦੇ ਆਸ-ਪਾਸ ਘਰਾਂ ਨੂੰ ਕਨੈਕਸ਼ਨ ਦਿੱਤੇ ਜਾਣਗੇ 2400 ਘਰਾਂ ਨੂੰ ਫੈਮਲੀਆਂ ਨੂੰ ਪਰਿਵਾਰ ਨੂੰ ਇਹਦਾ ਫਾਇਦਾ ਹੋਊਗਾ ਤੇ ਇਹਨੂੰ ਪ੍ਰੋਜੈਕਟ ਨੂੰ ਖਤਮ ਕਰਨ ਦੀ ਜਿਹੜੀ ਮਨਿਆਦ ਹੈਗੀ ਤੋ 6 ਸਾਲ ਹੈਗੀ ਆ ਸਮਾਨ ਆ ਗਿਆ ਵਰਕ ਆਲ ਵੀ ਅਲੋਟ ਹੋ ਗਿਆ ਵਰਕ ਆਰਡਰ ਹੋ ਗਿਆ ਤੇ ਕੰਮ ਵੀ ਤਕਰੀਬਨ ਸ਼ੁਰੂ ਹੋ ਚੁੱਕਿਆ ਹੈਗਾ ਤੇ ਅਸੀਂ ਇਹਨੂੰ ਟਾਈਮ ਟਾਈਮ ਮੋਨੀਟਰ ਵੀ ਕਰਦੇ ਰਹਿਣਗੇ ਐ ਐਮਐਲਏ ਸਾਹਿਬ ਵੀ ਮੋਨੀਟਰ ਕਰਦੇ ਰਹਿਣਗੇ ਤੇ ਇਹਨੂੰ ਕੋਸ਼ਿਸ਼ ਕਰਾਂਗੇ 15 ਮਹੀਨੇ ਤੋਂ ਪਹਿਲਾਂ ਹੀ ਖਤਮ ਕਰ ਦਈਏ ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਮਾਧਮ ਬਣਾਹੀ ਮੁਦਕੀ ਸ਼ਹਿਰ ਨੂੰ ਤੇ ਫਿਰੋਜ਼ਪੁਰ ਦਿਹਾਤੀ ਨੂੰ ਬਹੁਤ-ਬਹੁਤ ਵਧਾਈ ਮੁਬਾਰਕ ਦਿੰਦਾ ਇੱਕ ਵੱਡਾ ਤੋਹਫਾ ਤੇ ਪਹਿਲਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਸਾਨੂੰ ਕਿ ਸੀਵਰੇਜ ਦਾ ਕੰਮ ਚੱਲ ਰਿਹਾ ਉਹ ਵੀ ਤਕਰੀਬਨ 20 ਕਰੋੜ ਦਾ ਪ੍ਰੋਜੈਕਟ ਚੱਲ ਰਿਹਾ ਹੈਗਾ ਅੱਸੀ ਪਾਸਨ ਖਤਮ ਹੋ ਚੁੱਕਿਆ ਹੈਗਾ ਤੇ ਇਸ ਤੋਂ ਬਾਅਦ ਵੀ ਇੱਕ ਡਬਲਯੂਟੀਪੀ ਹੋਰ ਲੱਗਣਾ ਹੈਗਾ ਉਹਦਾ ਵੀ 20 ਕਰੋੜ ਦਾ ਪ੍ਰੋਜੈਕਟ ਹੈਗਾ ਜੀ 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 ਜਿਹੜੇ ਐਫੈਬ੍ਰिकेट ਦੇ ਮੈਨ ਆ ਰਹੇ ਆ ਉਹ ਜਿਹੜੇ ਆਊਟਸੋਰਸਿੰਗ ਲੱਗੇ ਹੋਏ ਆ ਉਹਨਾਂ ਮੋਗੇ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈ ਅੱਗ ਭਜਾਉਂਦੇ ਮੌਤ ਵੀ ਹੋਈ ਹੈ ਤਾਂ ਉਹਨਾਂ ਨੂੰ ਪੱਕੇ ਕਰਨ ਦੀ ਕੀ ਯੋਜਨਾ ਬਣਾਈ ਜਾ ਰਹੀ ਹੈ ਨਹੀਂ ਅਸੀਂ ਸਾਡੇ ਚ ਪੂਰਾ ਉਹਨਾਂ ਦੇ ਉਹਨਾਂ ਲਈ ਹਮਦਰਦੀ ਹੈਗੀ ਸਾਡੇ ਧਿਆਨ ਚ ਹੀ ਹੈਗਾ ਅਸੀਂ ਜਥੇਬੰਦੀ ਨਾਲ ਵਕਫਾ ਉਹਨਾਂ ਮੀਟਿੰਗ ਵੀ ਕੀਤੀ ਹੈਗੀ ਆ ਤੇ ਅਸੀਂ ਉਹਨਾਂ ਦਾ ਸਨੇਹਾ ਸੀਐਮ ਸਾਹਿਬ ਕੋ ਅਸੀਂ ਸਾਰਾ ਨੋਟ ਕਰ ਲੈ ਕੇ ਮੀਟਿੰਗ ਵੀ ਕਰਾਣੀ ਹੈਗੀ ਆ ਕਿਉਂਕਿ ਉਹ ਤਿੰਨ ਰਾਤ ਉਹ ਡਿਊਟੀ ਕਰਦੇ ਨੇ ਚਾਹੇ ਐਮਰਜੈਂਸੀ ਹੋਵੇ ਮੀ ਹੋਵੇ ਦਿਨ ਹੋਵੇ ਣੀਰ ਹੋਵੇ ਹੁਣ ਜਦੋਂ ਯੰਗ ਵੀ ਲੜੀ ਸੀਗੀ ਤੇ ਉਹ ਵੀ ਸਭ ਤੋਂ ਮਹਰੇ ਸੀਗੇ ਤੇ ਸਰਕਾਰ ਦਾ ਵੀ ਫਰਜ਼ ਆ ਸੀ ਉਹਨਾਂ ਲਈ ਚਿੰਤਿਤ ਨੇ ਤੇ ਅਸੀਂ ਜ਼ਰੂਰ ਉਹਨਾਂ ਲਈ ਕੋਈ ਵਧੀਆ ਵਧੀਆ ਕੋਈ ਨਾ ਕੋਈ ਉਹਦਾ ਹੱਲ ਕਰਾਂਗੇ ਚਾਹੇ ਉਹਨਾਂ ਦੇ ਸੈਲਰੀ ਵਧਾਈਏ ਚਾਹੇ ਅਸੀਂ ਆਪਾਂ ਉਹਨਾਂ ਨੂੰ ਕਿਤਨ ਕਿਤਰਾ ਅਡਜਸਟਮੈਂਟ ਆਪਾਂ ਕਰੀਏ ਆਪਾਂ ਸਰ ਲੁਧਿਆਣਾ ਦੀ ਸੀਟ ਨੂੰ ਕਿਵੇਂ ਦੇਖ ਰਹੇ ਹੋ ਇਸ ਤਰ੍ਹਾਂ ਦੇਖ ਰਹੇ ਸਰ ਲੁਧਿਆਣਾ ਦੀ ਸੀਟ ਨੂੰ ਅ ਤਕਰੀਬਨ 3 ਸਾਲ ਤੋਂ ਜਿਸ ਤਰ੍ਹਾਂ 2022 ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਮੈਂ ਕਹਾਂਗਾ ਕਿ ਆਸ ਤੋਂ ਵੱਧ ਪਿਆਰ ਦਿੱਤਾ ਬੇਸ਼ੁਮਾਰ ਮੁਹੱਬਤ ਦਿੱਤੀ ਅਸ਼ੀਰਵਾਦ ਦਿੱਤਾ ਇਸੇ ਤਰ੍ਹਾਂ ਹੀ ਹੁਣ ਲੁਧਿਆਣਾ ਜਿਹੜੀ ਵਾਈਲ ਇਕਸ਼ਨ ਹੋਈ ਆ ਇਹਦੇ ਵੀ ਸਾਨੂੰ ਪੂਰਾ ਆਸ ਆ ਯਕੀਨ ਆ ਕਿ ਸੰਜੀਵ ਅਰੋੜਾ ਜੀ ਇੱਕ ਮੈਂ ਕਹਾਂਗਾ ਕਿ ਉਹਨਾਂ ਦਾ ਕੋਈ ਕੰਪੀਟੀਸ਼ਨ ਹੈ ਨਹੀਂ ਕੋਈ ਵੀ ਉੱਥੇ ਲੁਧਿਆਣਾ ਵਾਸਤੇ ਇੱਕ ਵੱਡੀ ਲੀਡਾ ਜਿੱਤ ਜਿੱਤਣਗੇ ਤੇ ਵਿਧਾਨ ਸਭਾ ਪਹੁੰਚਣਗੇ ਤੇ ਜਿੱਦਾਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹਨਾਂ ਨੂੰ ਆਪਾਂ ਕੈਬਨਿਟ ਚਲਾਵਾਂਗੇ ਤੇ ਉਹ ਵੀ ਬਹੁਤ ਜਲਦ ਆਪਾਂ ਉਹ ਆਪਾਂ ਉਹ ਸਰਕਾਰ ਲੈਣ ਜਾ ਰਹੀ ਹੈ ਜੀ ਇਹ ਕੈਬਨਿਟ ਮਿਨਿਸਟਰ ਪੱਕਾ ਹੋਣਗੇ ਜੀ ਜੀ ਅਰਵਿੰਦ ਜੀ ਨੇ ਕਿਹਾ ਤਾਂ ਉਹਨੂੰ ਖੋਣ ਦਾ ਪਤਾ ਹੀ ਨਹੀਂ ਕੋਈ ਵੀ ਜੇ ਹਾਈ ਕਮਾਂਡ ਬੌਸ ਨੇ ਸਾਡੇ ਨੇ ਕਿਹਾ ਤਾਂ ਕਿ ਕੈਬਨਿਟ ਲਖੋਣਗੇ ਤਾਂ ਕੈਬਨਿਟ ਜੀ ਹੋਣਗੇ ਜੀ ਧੰਨਵਾਦ ਜੀ